ਜੀ, during this month, on eighth of this month, ਸਾਨੂੰ ਇੱਕ ਇਤਲਾਹ ਮਿਲੀ ਸੀਗੀ ਜਿਹਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ, ਤੇ ਉਹਦੇ ਤਹਿਤ ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਤਪਾ ਥਾਣੇ ਦੇ ਵਿੱਚ ਅੰਡਰ ਦੀ ਰੈਲੇਵੈਂਟ ਸੈਕਸ਼ਨਸ, ਤੇ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ। ਉਹਦੇ ਵਿੱਚ ਅ, ਸਾਡੀ teams under the supervision of S P D Sandeep Mand ji, ਨਾਲ D S P D Rajinderpal ji, D S P Tapa Manavjit Singh, incharge C I A Baljit Singh, S H O Sehna Jagjit Singh ji and S H O Tapa, ਉਹਨਾਂ ਦੀ ਸਾਰੀ teams and with our technical and cyber ਦੀ ਜੋ ਸਾਡੀ ਟੀਮਸ ਹੈ ਉਹ ਲੱਗ ਗਈ ਸੀਗੀ ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ। ਇਸੀ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਇਨ ਟਵੰਟੀ ਡੇਜ਼ ਅਰਾਊਂਡ ਅਸੀਂ ਇਹ ਟਰੇਸ ਕਰ ਲਿਆ ਹੈਗਾ ਸਾਰਾ ਕੁਝ। ਇਹਦੇ ਵਿੱਚ ਅਸੀਂ ਮ, ਪਹਿਲਾਂ ਤਿੰਨ ਬੰਦੇ ਫੜੇ ਸੀਗੇ, ਗੁਰਦੀਪ ਸਿੰਘ, ਨਿਰਮਲ ਸਿੰਘ, ਗੁਰਤੇਜ ਸਿੰਘ। ਇਹ ਤਿੰਨੋਂ ਹੀ ਮੋੜ ਜਿੱਥੋਂ ਦੇ, ਜਿਸ ਪਿੰਡ ਦੇ ਉਹ ਰਹਿਣ ਵਾਲੇ ਆ, ਜਿਨ੍ਹਾਂ ਨੂੰ ਥ੍ਰੈਟ ਕਾਲ ਜੋ ਵਿਕਟਮ ਹੈਗੇ, ਉਹਦੇ ਹੀ ਪਿੰਡ ਦੇ ਰਹਿਣ ਵਾਲੇ ਆ। ਇਹਦੇ ਵਿੱਚ ਗੁ- ਜਿਹੜਾ ਗੁਰਦੀਪ ਸਿੰਘ ਹੈ ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ। ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ। ਇਹਨਾਂ ਨੂੰ ਅਸੀਂ ਹਿਰਾਸਤ ਚ ਲਿਆ ਤੇ ਜ- ਆ- ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੋਗੇ ਦੇ ਰਹਿਣ ਵਾਲੇ ਆ, ਜਗਸੀਰ ਸਿੰਘ ਤੇ ਗੁਰਵੀਰ ਸਿੰਘ। ਅ, ਉਹ ਤੋਂ ਗਾਂਹ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰੈਵਲੇਸ਼ਨਸ ਮਿਲੀ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਜਡ ਹੈ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ, ਉੱਥੋਂ ਵੀ ਇਹਨਾਂ ਨੂੰ ਅ, ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ ਜੋ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ। ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਨੇ। ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਹੋਈ ਹੈ, ਤਿੰਨ ਅਸਲੇ ਜੋ ਕਿ ਬੱਤੀ ਬੋਰ ਪਿਸਟਲ ਹੈਗੇ ਉਹ ਤੇ ਨਾਲ ਨੌਂ ਲਾਈਵ ਕਾਰਟ੍ਰਿਜਸ, ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ। ਇਹਨਾਂ ਦੇ ਮੋਬਾਈਲਸ ਵਗੈਰਾ ਵੀ ਜੋ ਸਾਡੇ ਕੋਲ ਮਿਲ ਰਹੇ ਹੈਗੇ ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਹੇ ਹਾਂ ਅਸੀਂ। ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ ਇਹਨਾਂ ਦੇ ਵਿੱਚੋਂ ਕੁਝ ਦਾ ਪਾਸਟ ਕ੍ਰਿਮੀਨਲ ਹੈਗਾ ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ। ਇਹ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੈ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ ਹੈ। ਤੇ ਇਹ ਵੀ ਅਸੀਂ ਗੌਰ ਕਰ ਰਹੇ ਹਾਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ ਉਹ ਕਿੱਥੋਂ ਆਈ, ਕੌਣ ਯੂਜ਼ ਕਰ ਰਿਹਾ ਸੀਗਾ, ਕੀ ਉਹ ਜੇਲ੍ਹ ਦੇ ਵਿੱਚੋਂ ਸੀਗੀ, that is being examined.
Sir, ਕਿਸੇ ਗੈਂਗ ਨਾਲ ਵੀ ਸੰਬੰਧ ਨੇ ਕਿਸੇ?
ਜੀ, ਹਾਲ ਕੀ ਘੜੀ ਜਿਹੜਾ ਆ ਰਿਹਾ ਹੈ ਜੀ, ਫਿਰੌਤੀ ਦੀ ਕਾਲ ਆਈ ਸੀਗੀ, they are saying we Lucky Patial ਨੇ ਕੀਤੀ ਸੀ, ਤੋਂ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਸਮ ਹੈਗਾ ਰਿਲੇਸ਼ਨ ਉਹ ਅਸੀਂ ਐਸਟੈਬਲਿਸ਼ ਕਰ ਰਹੇ ਹਾਂ।
ਹਾਂਜੀ, ਜੋ ਇਹ ਅਸੀਂ ਲੈ ਕੇ ਆਏ ਹਾਂ ਜੀ ਜੇਲ੍ਹ ਦੇ ਵਿੱਚੋਂ, ਉਹਨਾਂ ਦੇ ਵਿੱਚ ਹੈਗਾ ਇਹ ਲਵਪ੍ਰੀਤ ਸਿੰਘ ਹੈ, ਉਹਦੇ ਤੇ ਪਹਿਲਾਂ ਗਿਆਰਾਂ ਪਰਚੇ ਹੈ। ਇੱਕ ਗੁਰਪ੍ਰੀਤ ਸਿੰਘ ਹੈ, ਚਾਰ ਪਰਚੇ ਹੈ। ਇੱਕ ਹੋਰ ਗੁਰਪ੍ਰੀਤ ਹੈ ਜਿਹਦੇ ਤੇ ਨੌ ਪਰਚੇ ਹੈ। ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਨੇ। ਪਟਿਆਲਾ, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ, ਉੱਥੋਂ ਅਸੀਂ ਲੈ ਕੇ ਆਏ ਉਹਨਾਂ ਜੇਲ੍ਹਾਂ ਤੋਂ ਜੀ। ਇਹ ਜੋ ਗੁਰਦੀਪ ਹੈ, ਗੁਰਤੇਜ ਹੈ, ਇਹਨਾਂ ਦੇ ਤੋਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ। ਇਹ ਸਨੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਦੇ। ਇਹ ਕੇਸ ਵਾਰ ਵੀ ਨੇ ਦੋਨੋਂ ਜਣੇ।
ਇੱਕ ਇੱਕ ਵਿਦੇਸ਼ੀ ਹੈ ਸਰ।
ਇਹ ਨਹੀਂ ਨਹੀਂ, ਇਹ ਜੀ ਕੰਟਰੀ ਮੇਡ ਵੈਪਨ ਹੈ, ਇਲੀਗਲ ਵੈਪਨ ਹੈਗਾ।
ਸਰ, ਲੱਕੀ ਪਟਿਆਲ ਕੌਣ ਹੈ?
ਅਗਲੀ
ਹਾਂਜੀ ਜੀ, ਇਹ ਗੈਂਗਸਟਰ ਹੈਗਾ ਜੀ।
ਸਰ, ਲੱਕੀ ਪਟਿਆਲ ਕੌਣ ਨੇ? ਹੁਣ ਕਿੱਥੇ ਨੇ ਸਰ ਇਹ?
ਜੀ, ਅਭੀ ਜੋ ਪਤਾ ਲੱਗਿਆ ਇਹ ਬਾਹਰ ਹੈਗਾ
ਬਾਹਰ ਫੋਰਨ ਸਰ?
ਜੀ।
ਸਰ, ਅਗਲੀ ਕਾਰਵਾਈ ਕੀ?
ਅਗਲੀ ਜੀ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਹੈਗਾ and they will be with us for the next three days, ਤੇ ਅਸੀਂ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ। ਸਾਰੇ ਟੈਕਨੀਕਲੀ ਵੀ ਅਸੀਂ ਐਵੀਡੈਂਸ ਐਸਟੈਬਲਿਸ਼ ਕਰਕੇ they have been booked and will brought to justice. ਜੀ, ਅਸੀਂ ਕਹਿੰਦੇ ਹਾਂ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਨਾ, ਸਾਡੇ ਤੱਕ ਲੈ ਕੇ ਆਓ। ਅਸੀਂ ਪਿੱਛੇ ਸੀ ਵੀ ਇੱਕ ਫਿਰੌਤੀ ਦਾ ਇੱਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਸੀਗਾ, ਬੰਦੇ ਵੀ ਅਰੈਸਟ ਹੋਏ, ਸਾਰਾ ਮਾਮਲਾ ਕਲੀਅਰ ਹੋਇਆ। ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟਰੇਸ ਕਰ ਲਿਆ, ਬੰਦੇ ਅਰੈਸਟ ਵੀ ਹੋ ਗਏ। ਤੇ ਜ਼ਰੂਰ ਸਾਡੀ ਟੀਮ ਬਹੁਤ ਕਾ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਆਲਮੋਸਟ ਸਾਰਾ ਦਾ ਸਾਰਾ ਸਾਡਾ ਟਰੇਸਡ ਹੈ within the best possible time possible.
Total ਕਿੰਨੇ ਬੰਦੇ ਸਰ?
ਜੀ, ਟੋਟਲ ਅਸੀਂ ਅੱਠ ਨੋਮੀਨੇਟ ਕਰਕੇ ਤੇ ਲੈ ਕੇ ਆਏ ਇਸ ਕੇਸ ਦੇ ਵਿੱਚ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।